ओम शांति आज सुन देगा हाँ, तो अक्टूबर 2024 हजार चौबीस दे बाबा साकार महाबाग बाबा बोले मिठे बच्चे याद विच रह के हर कर्म करो ता नेका नू तो हड़ा साक्षात्कार हुंदा रहेगा प्रश्न है संगम युक्ते किस विधि नाल अपने हृदय नू शुद्ध बना सकते हो ुक्ति किस रिति अपने हृदय को शुद्ध बना सकते हो पवित्र बना सकते हो उत्तर याद विच भोजन बनाओ ते याद विच खाओ ता हृदय शुद्ध हो जाएगा संगम युक्ति तुसी ब्राह्मणा द्वारा बनाया होया पवित्र ब्रह्मा भोजन देवतावान बहुत पसंद है जिन्हों ब्रह्मा भोजन दा कदर रहंदा वो थाली तो की भी पी लें भी बहुत है याद भोजन खान ताप आता है रूहानी बाप रूहानी बच्चा समझा रहे ऐवे क्यों कहें बचे अपने आप नत्मा समझो बच्चा याद पवे बरोबर बेहद का बाप है आत्मावा पढ़ा ने ਸਰਵਿਸ ਦੇ ਲਈ ਵੱਖ-ਵੱਖ ਪੁਆਇੰਟ ਸਮਝਾਉਂਦੇ ਨੇ ਬੱਚੇ ਕਹਿੰਦੇ ਨੇ ਸਰਵਿਸ ਨਹੀਂ ਅਸੀਂ 12ਵੀਂ ਸਰਵਿਸ ਕਿਵੇਂ ਕਰੀਏ ਬਾਪ ਸਰਵਿਸ ਦੇਆਂ ਉਪਤਿਆ ਬਹੁਤ ਸਾਰੇ ਦੱਸਦੇ ਨੇ ਚਿੱਤਰ ਹੱਥ ਵਿੱਚ ਹੋਵੇ ਰਗੁਨਾਥ ਦਾ ਕਾਲਾ ਚਿੱਤਰ ਵੀ ਹੋਵੇ ਟਿਕੋਰਾ ਵੀ ਹੋਵੇ ਸ਼੍ਰੀ ਕ੍ਰਿਸ਼ਨ ਦਾ ਵਾਸੀ ਨਾਰਾਇਣ ਦਾ ਚਿੱਤਰ ਗੋਰਾ ਵੀ ਹੋਵੇ ਕਾਲਾ ਵੀ ਹੋਵੇ ਪਲੇ ਛੋਟੇ ਚਿੱਤਰ ਹੀ ਹੋਣ ਸ਼੍ਰੀ ਕ੍ਰਿਸ਼ਨ ਦਾ ਇੰਨਾ ਛੋਟਾ ਚਿੱਤਰ ਬਣਾਉਂਦੇ ਨੇ ਤੁਸੀਂ ਮੰਦਰ ਦੇ ਪੁਜਾਰੀਆਂ ਤੋਂ ਪੁੱਛ ਸਕਦੇ ਹੋ ਇਹਨਾਂ ਨੂੰ ਕਾਲਾ ਤੋਂ ਬਣਾਇਆ ਜਦ ਕਿ ਅਸਲੇ ਚੇ ਗੋਰਾ ਸੀ ਵਾਸਤਵੇ ਸਰੀਰ ਕਾਲਾ ਨਹੀਂ ਹੁੰਦਾ ਤੁਹਾਡੇ ਕੋਲ ਉਹ ਚੰਗੇ ਚੰਗੇ ਗੋਰੇ ਵੀ ਰਹਿੰਦੇ ਸੀ ਪਰ ਇਹਨਾਂ ਨੂੰ ਕਾਲਾ ਕਿਉਂ ਬਣਾਇਆ ਇਹ ਤੁਸੀਂ ਬੱਚਿਆਂ ਨੂੰ ਸਮਝਾਇਆ ਹੈ ਆਤਮਾ ਕਿਵੇਂ ਵਖ ਵਖ ਨਾਮ ਰੂਪ ਧਾਰਨ ਘਾਟੇ ਇੱਥਾ ਉਤੰਦੀ ਹੈ ਸਭ ਤੋਂ 밤 ਜਦੋਂ ਤੋਂ ਕਾਮ ਚੀਤਾ ਤੇ ਚੜਦੀ ਕਾਲੀ ਬਣ ਜਾਂਦੀ जगत्नाथ या श्रीनाथद्वारे ਵਿੱਚ ਟੀਰੀ ਯੰਤਰੀ ਹੁੰਦੇ ਨੇ ਤੁਹਾਨੂੰ ਨਿਮੰਤਰਣ ਵੀ ਮਿਲਦੇ ਨੇ ਬੋਲੋ ਆਸੀ श्रीनाथ ਦੇ 84 ਜਨਮਾਂ ਦੀ ਜੀਵਨ ਕਹਾਣੀ ਸੁਣਾਉਂਦੇ ਹਾਂ ਭਾਈਓ ਤੇ ਭੈਣੋ ਆ ਕੇ ਸੁਣੋ ਅਜੇ ਹਾ ਪਾਸ਼ਣ ਹੋਰ ਕੋਈ ਕਰ ਨਾ ਸਕੇ ਤੁਸੀਂ ਸਮਝਾ ਸਕਦੇ ਹੋ ਇਹ ਕਾਲਾ ਕਿਉਂ ਬਣਾਇਆ ਹਰੇਕ ਨੂੰ ਪਾਵਨ ਤੋਂ ਪਤਿਤ ਜ਼ਰੂਰ ਬੰਨਾ ਹੈ ਦੇਵਤਾ ਜਦੋਂ ਵਾਮਮਾਰਗ ਵਿੱਚ ਗਏ ਤਾਨਾ ਨੂੰ ਬਲਵਣਾ ਦਿੱਤਾ ਟਾਮ ਚਿਤਾਤੀ ਬੈਠਣ ਨਾਲ ਆਇਰਨ ਇਸ ਬਣ ਜਾਂਦੀ ਨਹੀਂ ਆਇਰਨ ਦਾ ਰੰਗ ਕਾਲਾ ਹੁੰਦਾ ਹੈ ਨਾ ਸੋਨ ਸੋਨੇ ਦਾ 골ਡਨ ਉਹਨਾਂ ਨੂੰ ਕਹਾਂਗੀ ਗੋਰੇ ਉਹ ਹੀ ਫਿਰ 84 ਜਨਵਾਬਾਦ ਕਾਲੇ ਬੰਦੇ ਨੇ ਸੀੜੀ ਦਾ ਚਿੱਤਰ ਜ਼ਰੂਰ ਹੱਥ ਵਿੱਚ ਹੋਵੇ ਸੀੜੀ ਵੀ ਵੱਡੀ ਹੋਵੇ ਕੋਈ ਦੂਰ ਤੋਂ ਦੇਖ ਸਕਣਗੀ ਚੰਗੀ ਤਰ੍ਹਾਂ ਤੁਸੀਂ ਸਮਝਾਓਗੀ ਭਾਰਤ ਦੀ ਏਕਤੀ ਹੈ लिख्या भी होया है उत्थानते पतन बच्यानो सर्विस दा बहुत शौक होना चाहिए है समझाना है दुनिया दा चक्कर किवे फिरता है गोंडा ने सिल्वर एज कॉपर एज फिरि पुरुषोत्तम संगाव्योक भी दिखाना है पले बहुत चित्र ना उठाओ चित्र सीढ़ी दा चित्र मुख है भारत दे लई तुसी समझा सत देखो हुन फिरतो पाति तो पावन तुसी किवें बन सकदे हो ਪਤਿਤ ਪਾਵਨ ਇੱਕ ਬਾਪ ਹੈ ਉਹਨਾਂ ਨੂੰ ਯਾਦ ਕਰਨ ਨਾਲ ਸੈਕਿੰਡ ਵਿੱਚ ਜੀਵਨ ਮੁਕਤੀ ਮਿਲਦੀ ਹੈ ਤੁਸੀਂ ਬੱਚਿਆਂ ਵਿੱਚ ਇਹ ਸਾਰਾ ਗਿਆਨ ਹੈ ਬਾਕੀ ਤਾਂ ਸਭ ਅਗਿਆਨ ਨੀਂਦ ਵਿੱਚ ਸੋਏ ਹੋਏ ਨੇ ਭਾਰਤ ਗਿਆਨ ਵਿੱਚ ਸੀ ਤਾਂ ਬੜਾ ਧਨਵਾਨ ਸੀ ਹੁਣ ਭਾਰਤ ਅਗਿਆਨ ਵਿੱਚ ਹੈ ਤਾਂ ਕਿੰਨਾ ਕੰਗਾਲ ਹੈ ਗਿਆਨੀ ਮਨੁੱਖ ਅਗਿਆਨੀ ਮਨੁੱਖ ਹੁੰਦੇ ਨੇ ਨਾ ਦੇਵੀ ਦੇਵਤਾ ਮਨੁੱਖ ਨਾਮੇ ਗ੍ਰਾਮੀ ਨੇ ਦੇਵਤਾ ਸਾਜੂਕ ਤ੍ਰੇਟਾ ਵਿੱਚ ਮਨੁੱਖ ਦੁਆਪਰ ਗਲੂਕ ਵਿੱਚ ਬੱਚਿਆਂ ਦੀ ਬੁੱਧੀ ਵੀ ਸਦਾ ਰਹਿਣਾ ਚਾਹੀਦਾ ਹੈ ਸਰਵਿਸ ਕੀ ਬਿਧਰੀਏ ਇਹ ਵੀ 바ਵਾ ਸਮਝਾਉਂਦੇ ਰਹਿੰਦੇ ਨੇ ਸੀੜੀ ਦਾ ਚਿੱਤਰ ਸਮਝਾਉਣ ਦੇ ਲਈ ਬਹੁਤ ਚੰਗਾ ਹੈ ਬਾਪ ਕਹਿੰਦੇ ਨੇ ਕ੍ਰਾਂਸਵੇਵਾਰ ਵਿੱਚ ਬਨੇ ਰਹੁ ਸਰੀਰ ਨਿਰਵਾਦ ਲਈ ਤੰਦਰਤਾ ਕਰਨਾ ਹੀ ਹੈ ਜਿਸਮਾਨੀ ਵਿਦਿਆ ਵੀ ਪੜ੍ਹਨੀ ਹੈ ਬਾਕੀ ਜੋ ਟਾਈਮ ਮਿਲੇ ਸਰਵਿਸ ਦੇ ਲਈ ਖਿਆਲ ਕਰਨਾ ਚਾਹੀਦਾ ਵੀ ਆਸੀਂ ਹੋਰਾਂ ਦਾ ਕਲਿਆਣ ਕਿਵੇਂ ਕਰੀਏ ਇੱਥੇ ਤੁਸੀਂ ਬੋਤਿਆਂ ਦਾ ਕਲਿਆਣ ਨਹੀਂ ਕਰ ਸਕਦੇ ਇੱਥੇ ਤਾਂ ਆਂਦੇ ਹੀ ਕੋ ਬਾਪ ਤੇ ਮੁਰਲੀ ਸੁਣਨ ਐਸ ਵਿੱਚ ਜਾਦੂ ਹੈ ਬਾਪ ਨੂੰ ਜਾਦੂਗਰ ਕਹਿੰਦੇ ਨੇ ਨਾ ਕਹਿੰਦੇ ਨੇ ਮੁਰਲੀ ਤੇਰੇ ਵਿੱਚ ਹੈ ਜਾਦੂ ਤੁਹਾਡੇ ਮੂੰਹ ਤੋਂ ਜੋ ਮੁਰਲੀ ਵੱਜਦੀ ਹੈ ਉਸ ਵਿੱਚ ਜਾਦੂ ਹੈ ਆਸੀਂ ਮਨੁੱਖ ਤੋਂ ਦੇਵਤਾ ਬਣ ਜਾਂਦੇ ਆ ਜਿਹੜਾ ਕੋਈ ਜਾਦੂਗਰ ਹੁੰਦਾ ਨਹੀਂ ਸਿਵਾਏ ਬਾਪ ਦੇ गायन भी है मनुख तो देवता की तेज देव। कतना लगी बात पुरानी दुनिया तो नवी दुनिया होनी जरूर है पुरानी का विनाश भी जरूर होना है इस समय तुम राजयोग सीख देखो जरूर राजा भी बनना है हम तुम बच्चे समझते हो चौरासी जन्म तो बाद फिर ने पहला नंबर चाहिए क्योंकि वर्ल्ड की हिस्ट्री जोग्राफी रिपीट होंगी है ਸਾਧਯੋਗ ਤੇਤਾ ਵਿੱਚ ਜੋ ਹੋਕੇ ਗਿਆ ਸੋਫੀ ਰਪੀਟ ਹੋਣਾ ਹੈ ਜ਼ਰੂਰ ਤੁਸੀਂ ਇੱਥੇ ਬੈਠੀ ਹੋ ਬੁੱਤੀ ਵਿੱਚ ਯਾਤ ਕਰਨਾ ਹੈ ਆਸੀ ਵਾਪਿਸ ਜਾਂਦੇ ਹਾਂ ਫਿਰ ਸਤੋ ਪ੍ਰਧਾਨ ਡਿਵੀਡੈਂਡਤਾ ਬਣਦੇ ਹਾਂ ਉਹਨਾਂ ਨੂੰ ਦੇ ਦਿੱਤਾ ਕਿਹਾ ਜਾਂਦਾ ਪਰ ਮਨੁੱਖਾ ਵਿੱਚ ਡੈਵੀ ਗੁੰਨੇ ਕੀ ਸਰਵਿਸ ਤੁਸੀਂ ਕਿੱਥੇ ਵੀ ਕਰ ਸਕਦੇ ਹੋ ਕਿੰਨਾ ਵੀ ਠੰਡਾ ਹੋਵੇ ਕ੍ਰਸਵੇ ਵਾਰ ਵਿੱਚ ਰੈਂਦੇ ਕਮਾਈ ਕਰਦੇ ਰਹਿਣਾ ਐਸ ਵਿੱਚ ਮੁੱਖ ਗੱਲ ਹੈ ਪਵਿੱਤਰਤਾ ਦੀ ਪਿਓਰਿਟੀ ਹੈ ਤੱਬੀਸ ਪ੍ਰਸਪਰਿਟੀ ਵੀ ਹੈ ਕੰਪਲੀਟ ਪਿਓਰ ਬਨ ਗਏ ਫਿਰ ਇੱਥੇ ਰਹਿ ਨਹੀਂ ਸਕਦੇ ਕਿਉਂਕਿ ਸਾਨੂੰ ਸ਼ਾਂਤੀ تام ਜਰੂਰ ਜਾਣਾ ਹੈ ਆਤਮਾ ਪਿਓਰ ਬਨ ਗਈ ਫਿਰ ਆਤਮਨ ਨੂੰ ਇਸ ਪੁਰਾਣੇ ਸਰੀਰ ਦੇ ਨਾਲ ਨਹੀਂ ਰਹਿਣਾ ਇਹ ਤਾਂ ਇੰਪਿਓਰ ਹੈ ਨਾ ਪੰਜ ਤੱਤ ਵੀ ਇੰਪਿਓਰ ਨੇ ਸਰੀਰ ਵੀ ਹੈ ਨਾ ਤੋਂ ਬੰਦਾ ਹੈ ਐਸ ਨੂੰ ਮਿੱਟੀ ਦਾ ਪਤਲਾ ਕਿਹਦਾ ਜੈਦਾ तत्ता शरीर एक खतम होंगे कि मिलते जिस जिसना आत्मा सारा पाठ बजादी है दुनिया वंडरफुल है सब तो वंडरफुल है बाप जो आत्मावा का परिचय दें अत्मा दे दे दे। कि छोटी आत्मा प्रवेश करती है हर चीज वंडरफुल है जानवर ने शरीर आदि कि वंडर है ना, आत्मा सब तो छोटी है हाथी कि उस विच ए छोटी जी आत्मा जाके बैठती है बापता मनुख जन्म की गल समझा नहीं। मनुख किन्ने ने मनुख कि ने चौरासी जन्म है नहीं चौरासी लाख जन्म है नहीं चौरासी होंगे ने समझाया है जिन्ने धर्म ओनी वरायटी बनती है हर एक आत्मा किन्नी फीचर का शरीर लेंदी है वटर है ना फिर जो चक्कर रिपीट हुंदा, हर जन्म विच फीचर नामरूप बदल जाती एवे नहीं कहांगे कृष्ण काला कृष्ण गोरा नहीं ओना दी आत्मा पहले ही गोरी सी फिर चौरासी जन्म लेंदी लेंदी काली बनती है

पावन जरूर बनना है पावन सृष्टि है फिर पावन होनी है सतो प्रधान तमो प्रधान है न? सातो प्रधान सृष्टि हो तमो, तमो प्रधान बने और फिर सतो प्रधान कि पति तो पावन किवे बनन, बरसात पानी तो पावन नहीं बन गे बरसात नरता मनुखा का मोत भी हो जाता है ਗੱਡਾ ਜਾਂਦੀ ਹੈ ਤਾਂ ਕਿੰਨੇ ਟੁੱਪ ਜਾਂਦੇ ਨੇ ਉਹਨਾਂ ਬਾਤ ਸੰਚਾਲਦੀ ਨਹੀਂ ਇਹ ਸਭ ਖੰਡ ਨਹੀਂ ਰਹਿਣਗੇ ਨੇਚਰਲ ਕੈਲਾਮिटीज ਵੀ ਮਦਦ ਕਰਨ ਜੀਆਂ ਕਿੰਨੇ ਢੇਰ ਮਨੁੱਖ ਜਾਨਵਰ ਬਹਿ ਜਾਂਦੇ ਨੇ ਐਵੇਂ ਨਹੀਂ ਪਾਣੀ ਤੋਂ ਪਾਵਨ ਬਣ ਜਾਂਦੇ ਉਹਦਾ ਸਰੀਰ ਚਲਾ ਜਾਂਦਾ ਸਰੀਰਾਂ ਨੂੰ ਪਤੀ ਤੋਂ ਪਾਵਨ ਨਹੀਂ ਬੰਨਾ ਪਾਵਨ ਬੰਨਾ ਹੈ ਆਰਮਾਨੋ ਸੋ ਪਤੀ ਪਾਵਨ ਇਕ ਬਾਤ ਹੈ ਬਨੇ ਉਹ ਜਗਤ ਗੁਰੂ ਕਹਿ ਲਾਂਦੇ ਪਰ ਗੁਰੂ ਦਾ ਕੰਮ ਹੈ ਸਦਗਤੀ ਦੇਣਾ ਉਹ ਤਾਂ ਇੱਕ ਬਾਪ ਸਦਗਤੀ ਦਾਦਾ ਬਾਪ ਸਤ ਗੁਰੂ ਹੀ ਸਦਗਤੀ ਕਿੰਦੀ ਵੀ ਬਾਪ ਸਮਝਾਂਦੇ ਕੋਤ ਰਹਿੰਦੇ ਇਹ ਵੀ ਸੁਣਦੇ ਨੇ ਨਾ ਗੁਰੂ ਲੋਗ ਵੀ ਬਾਜੂ ਵਿੱਚ ਸ਼ਿਸ਼ ਨੂੰ ਬਿਠਾਉਂਦੇ ਨੇ ਸਿਖਾਂਦੇ ਨਹੀਂ ਇਹ ਵੀ ਉਹਨਾਂ ਦੀ ਬਾਜੂ ਵਿੱਚ ਸਾਈਡ ਤੇ ਬੈਠਾਂਗੇ ਬਾਪ ਸਮਝਾਂਦੇ ਨੇ ਇਹ ਵੀ ਸਮਝਾਂਦੇ ਹੋਣ ਇਹ ਨਾ ਐਸ ਲਈ ਗੁਰੂ ਬ੍ਰਹਮਾ ਨੰਬਰ 1 ਵਿੱਚ ਜਾਂਦਾ ਹੈ ਸ਼ੰਕਰ ਦੇ ਲਈ ਕਹਿੰਦੇ ਨੇ ਅੱਖ ਖੋਲੀ ਤਪ ਸੰਤਾਨ ਦਿੱਤਾ ਫਿਰ ਉਸ ਨੂੰ ਗੁਰੂ ਨਹੀਂ ਕਿਹਾ ਜਾਵੇ ਫਿਰ ਵੀ ਬਾਪ ਕਹਿੰਦੇ ਬੱਚੀ ਵਾ ਮੇ ਕਬ ਯਾਦ ਕਰੋ ਕਈ ਬੱਚੇ ਕਹਿੰਦੇ ਐਨੇ ਠੰਡੇ ਤੋਰੀ ਦੀ ਫਿਕਰਾ ਟ ਵਿਚ ਰਹਿੰਦੇ ਅਸੀਂ ਆਪਣੇ ਆਪ ਨੂੰ ਆਪਵਾ ਸਮਝ ਬਾਪ ਨੂੰ ਕਿ ਨਹੀਂ ਯਾਦ ਕਰੀਏ ਬਾਪ ਸੰਚਾਂਦੇ ਨੇ ਭੱਤੀ ਮਾਰਗ ਵਿੱਚ ਤੋ ਸਿੱਧੇ ਈਸ਼ਵਰ ਇਹ ਭਗਵਾਨ ਕੇ ਯਾਦ ਕਰਦੇ ਹੋ ਨਾ याद हो दे को दे वो जदो कोई दुख तो हो बंदा मरण समय भी कहने आप राम बोलो बहुत संस्थाव ने जो राम नाम का दान दें जिम्मे सी ज्ञान का दान दें दे। वो कहते राम बोलो राम बोलो ती भी कहते वो शिव बाबा नाद करो पर वो शिव नानते नहीं एवं राम राम कह दें दे। वो क्यों कहते राम को जदों की परमात्मा सब पीछे ਬਾਪ ਬੈਠ ਸਮਝਾਉਂਦੇ ਕਿ ਰਾਮ ਯਾ ਕ੍ਰਿਸ਼ਨ ਨੂੰ ਪਰਮਾਤਮਾ ਨਹੀਂ ਕਿਹਾ ਜਾਂਦਾ। ਉਹਨਾਂ ਨੂੰ ਦੇਵਤਾਂ ਕਿਹਾ ਜਾਂਦਾ। ਉਹਨਾਂ ਦੀਆਂ ਸਲਾਮਾਂ ਵੀ ਘੱਟ ਹੁੰਦੀਆਂ ਜਾਂਦੀਆਂ। ਹਰ ਇੱਕ ਚੀਜ਼ ਦੀ ਕਲਾ ਟੱਟਤਾ ਹੁੰਦੀ ਹੀ ਹੈ। ਕੱਪੜਾ ਵੀ ਪਹਿਲੇ ਨਵਾਂ ਫਿਰ ਪੁਰਾਣਾ ਹੁੰਦਾ ਹੈ। ਬਾਪ ਐਨੀਆਂ ਦੱਲਾ ਸਮਝਾਉਂਦੇ ਨੇ ਫਿਰ ਕਹਿੰਦੇ ਨੇ ਮਿੱਠੇ-ਮਿੱਠੇ ਰੋਹਾਨੀ ਬੱਚੋ ਆਪਣੇ ਆਪ ਨੂੰ ਆਤਮਾ ਸਮਝੋ। सिमर सिमर सुख पाओ एता दुख ताम है बाप दी वत्से नु याद करो याद करते करते अथा सुख पाओगे पै क्लेश बीमारी जो है सब छूट जान के तुसी की जन्मा दे लई निरोगी बन जाते हो क्ले क्लेश मिटे सब तन के जीवन मुक्ति पद पाओ गांदी ने पर एक्ट विच नहीं आंदे ਤੋ ਹਾਨੂ ਬਾਪ ਪ੍ਰੈਕਟੀਕਲ ਵਿੱਚ ਸਰਛਾਂਦੇ ਨੇ ਬਾਪ ਨੂੰ ਸਿਮਰੋ ਤੁਹਾਡੀ ਸਭ ਮਨੋ ਕਾਮਨਾਵਾਂ ਪੂਰੀਆਂ ਹੋ ਜਾਣਗੀਆਂ ਤੁਸੀਂ ਸੁਖੀ ਖੋ ਜਾਓਗੀ ਮੋਚਰਾ ਖਾ ਕੇ ਮਾਣੀ ਟੁੱਕਰ ਖਾਣਾ ਯਾਨੀ ਸਜ਼ਾ ਖਾ ਕੇ ਰੋਟੀ ਦਾ ਟੁਕੜਾ ਖਾਣਾ ਚੰਗਾ ਨਹੀਂ ਕਿ ਹੈ ਸਭ ਨੂੰ ਤਾਜੀ ਰੋਟੀ ਪਸੰਦ ਆਉਂਦੀ ਹਨ ਅੱਜ ਕੱਲ ਤਾਂ ਤੇਰ ਚੱਲਦਾ ਉਹਥੇ ਤਾਂ ਘੋੜੀਆਂ ਦੀਆਂ ਨਦੀਆਂ ਵਹਿਦੀਆਂ ਨੇ ਬੱਚਿਆਂ ਨੂੰ ਬਾਪ ਦਾ ਸਿਮਰਨ ਕਰਨਾ ਹੈ ਬਾਬਾ ਐਵੇਂ ਨਹੀਂ ਕਹਿੰਦੀ ਇੱਥੇ ਬੈਠ ਕੇ ਬਾਪ ਨੂੰ ਯਾਦ ਕਰੋ ਨਹੀਂ ਕਿ ਚਾਂਦੇ ਫਿਰਦੇ ਘੁੰਮਦੇ ਸ਼ੀ ਬਾਬਾ ਨੂੰ ਯਾਦ ਕਰਨਾ ਨੌਕਰੀ ਆਦੀ ਵੀ ਕਰਨੀ ਹੈ ਬਾਪ ਦੇ ਯਾਦ ਬੁੱਧੀ ਵਿੱਚ ਰਹਿਣੀ ਚਾਹੀਦੀ ਹੈ ਲੋਕਿਕ ਬਾਤ ਤੇ ਬੱਚੇ ਨੌਕਰੀ ਆਦੀ ਕਰਦੇ ਤਾਂ ਯਾਦ ਰਹਿ ਜਾਂਦਾ ਹੈ ਨਾ ਕੋਈ ਪੁੱਛੇਗਾ ਛੱਟ ਦੱਸਣਗੇ ਅਸੀਂ ਕਿਸ ਦੇ ਬੱਚੇ ਹਾਂ ਬੁੱਧੀ ਵਿੱਚ ਬਾਪ ਦੀ ਪ੍ਰਾਪਰਟੀ ਵੀ ਯਾਦ ਰੰਦੀ ਤੁਸੀਂ ਵੀ ਬਾਪ ਦੇ ਬੱਚੇ ਬਨੇ ਹੋ ਪ੍ਰਾਪਰਟੀ ਯਾਦ ਹੈ ਬਾਪ ਨੂੰ ਯਾਦ ਕਰਨਾ ਹੈ ਹੋਰ ਕੋਈ ਨਾਂ ਸੰਬੰਧ ਨਹੀਂ ਆਤਮਿਕ ਸਾਰਾ ਪਾਠ ਮੁੜਿਆ ਹੋਇਆ ਹੈ ਜੋ ਇਮਰਜ਼ ਹੁੰਦਾ ਹੈ ਐਸ ਬ੍ਰਾਹਮਣ ਕੁਲ ਵਿੱਚ ਤੁਹਾਡਾ ਜੋ ਕਲਪਕਲਪ ਪਾਠ ਚੰਦਾ ਉਹ ਹੀ ਇਮਰਜ਼ ਹੁੰਦਾ ਰਹਿੰਦਾ ਬਾਪ ਸਮਝਾਂਦੇ ਨੇ ਖਾਣਾ ਬਣਾਓ ਮਿਠਾਈ ਬਣਾਓ ਪਰ ਸ਼ੀ ਬਾਬਾ ਨੂੰ ਯਾਦ ਕਰਦੇ ਰਹੋ ਸ਼ੀ ਬਾਬਾ ਨੂੰ ਯਾਦ ਕਰਕੇ ਬਣਾਓਗੇ ਤਾਂ ਮਿਠਾਈ ਖਾਣ ਵਾਲਿਆਂ ਦਾ ਵੀ ਕਲਿਆਣ ਹੋ ਜਾਵੇ ਕਿਤੇ ਸਾਖਸ਼ਤਕਾਰ ਵੀ ਹੋ ਸਕਦਾ ਹੈ ਬ੍ਰਹਮਾਦਾਵੀ ਸਾਖਸ਼ਤਕਾਰ ਹੋ ਸਕਦਾ ਹੈ ਸ਼ੁੱਧਨ ਪੈਂਦਾ ਹੈ ਬ੍ਰਹਮਾਦਾ ਸ਼੍ਰੀਕ੍ਰਿਸ਼ਨ ਦਾ ਸ਼ੀਵਦਾ ਸਾਖਸ਼ਤਕਾਰ ਕਰ ਸਕਦੇ ਨੇ ਬ੍ਰਹਮਾ ਹੈ ਐਥੀ ਬ੍ਰਹਮਾ ਕੁਮਾਰ ਕੁਮਾਰੀਆਂ ਦਾ ਨਾਮ ਤਾਂ ਹੁੰਦਾ ਹੈ ਨਾ ਬਹੁਤਿਆਂ ਨੂੰ ਸਾਖਸ਼ਤਕਾਰ ਹੁੰਦੇ ਰਹਿੰਦੇ ਨੇ ਕਿਉਂਕਿ ਬਾਪ ਨੂੰ ਯਾਦ ਕਰਦੇ ਹੋ ਨਾ ਬਾਪ ਉਪੱਤੀਆਂ ਬਹੁਤ ਦੱਸਦੇ ਨੇ ਓ ਮੂਤੋ RAM RAM ਬੋਲਦੀ ਤੁਹਾਨੂੰ ਮੁਕਤੋ ਕੁਝ ਨਹੀਂ ਬੋਲਣਾ ਜੀ ਓ ਲੋਕ ਸਮਝਦੇ ਗੁਰੂ ਨਾਨਕ ਦੇਵ ਜੀ ਨੂੰ ਪੋਗ ਲਗਾ ਰਹੇ ਹਾਂ ਤੁਸੀਂ ਵੀ ਸਮਝਦੇ ਹੋ ਅਸੀਂ ਸ਼ਿਬਾਬਾ ਨੂੰ ਪੋਗ ਲਗਾਣ ਦੇ ਲਈ ਬਣਾਉਂਦੇ ਹਾਂ ਸ਼ਿਬਾਬਾ ਨੂੰ ਯਾਦ ਕਰਦੇ ਬਣਾਓਗੇ ਤਪੋਤਿਆਂ ਦਾ ਕਲਿਆਣ ਹੋ ਸਕਦਾ ਹੈ ਉਸ ਭੋਜਨ ਵਿੱਚ ਤਾਕਤ ਹੋ ਜਾਂਦੀ ਹੈ ਐਸ ਲਈ ਬਾਬਾ ਭੋਜਨ ਬਣਾਉਣ ਵਾਲਿਆਂ ਨੂੰ ਕਹਿੰਦੇ ਸ਼ਿਬਾਬਾ ਨੂੰ ਯਾਦ ਕਰਕੇ ਬਣਾਉਂਦੇ ਹੋ लिख्या होया है याद, याद वि बना ता भी ताकत मिलेगी शुद्ध हो है, है। ब्रह्मा भोजन भी शास्त्रा है ब्राह्मणा भोजन बनाया हो बुद्धि शुद्ध हो जाती है ताकत आंदी है ब्रह्मांोजन की बड़ी महिमा है ब्रह्मांोजन का जिन्हों न ਉਥਾਨੀ ਤੋਂ ਕੀ ਵੀ ਪੀ ਲੈਂਦੇ ਨੇ ਬੜਾ ਉੱਚਾ ਸਮਝਦੇ ਨੇ ਭੋਜਨ ਬਿગર ਰਹਿਣਾ ਸਕਣ ਫੈਮਨ ਵਿੱਚ ਆਤਾਲ ਵਿੱਚ ਬਿਨਾ ਭੋਜਨ ਦੇ ਮਰ ਜਾਂਦੇ ਨੇ ਆਤਮਾ ਭੋਜਨ ਖਾਂਦੀ ਹੈ ਇਹਨਾਂ ਆਰਗਨਸ ਦੁਆਰਾ ਸਵਾਦ ਲੈ ਲੈਂਦੀ ਚੰਦਾ ਮਾੜਾ ਆਤਮਾ ਨੇ ਕਿਹਾ ਨਾ ਇਹ ਬੜਾ ਸੁਆਦੀਸ਼ਟ ਬਣਿਆ ਹੈ ਇਹ ਤਾਕਤ ਵਾਲਾ ਹੈ ਅੱਗੇ ਚੱਲ ਕੇ ਜੀਵੇ ਤੁਸੀਂ ਹੰਤੀ ਨੂੰ ਪਾਉਂਦੇ ਜਾਓਗੇ ਉਮੇ ਭੋਜਨ ਵੀ ਤੁਹਾਨੂੰ ਅਜੇਕਾ ਮਿਲਦਾ ਰਹੇਗਾ ਐਸ ਲਈ ਬੱਚਿਆਂ ਨੂੰ ਕਹਿੰਦੇ ਨੇ ਸ਼੍ਰੀ 바ਵਾ ਨੂੰ ਯਾਦ ਕਰਕੇ ਭੋਜਨ ਬਣਾਓ ਪਾਪ ਜੋ ਸਮਝਾਉਂਦੇ ਨੇ ਉਹ ਗੱਲਾਂ ਨੂੰ ਐਕਟ ਵਿੱਚ ਵੀ ਲਿਆਉਣਾ ਚਾਹੀਦਾ ਹੈ ਨਾ ਤੁਸੀਂ ਹੋ ਪੀਅਰ ਘਰ ਵਾਲੇ ਜਾਣਦੇ ਹੋ ਸਸੁਰਾਲ ਕਨ ਸੁੱਖਾ ਵਤਨ ਵਿੱਚ ਆਪਸ ਵਿੱਚ ਮਿਲਦੇ ਉਹ ਭੋਗ ਲੈ ਕੇ ਜਾਂਦੇ ਹੋ ਦੇਵਤਾਵਾਂ ਨੂੰ ਭੋਗ ਲਗਾਉਂਦੇ ਨੇ ਨਾ ਦੇਵਤਾ ਆਉਂਦੇ ਨੇ ਤਸੀ ਬ੍ਰਾਹਮਣ ਉੱਥੇ ਜਾਂਦੇ ਉਹ ਉੱਥੇ ਹੀ ਦੋਹਾਂ ਨਹੀਂ ਮਹਿਸੂਸ ਲੱਗਦੀ ਹੈ ਅੱਛਾ ਮਿੱਠੇ ਮਿੱਠੇ ਸਿੱਕਿਲੇ ਦੇ ਬੱਚਿਆ ਪ੍ਰਤੀ ਮਾਤ ਮਿਤਾ ਬਾਪਦਾ ਦਾਦਾ ਯਾਤ بیا ਟੂਡੇ ਮਾਰਨਿੰਗ ਰੋਹਾਨੀ ਬਾਪ ਦੀ ਰੋਹਾਨੀ ਬੱਚਿਆਂ ਨੂੰ ਨਮਸਤੇ ਰੋਹਾਨੀ ਬੱਚਿਆਂ ਦੀ ਰੋਹਾਨੀ ਬਾਪ ਦਾਦਾ ਨੂੰ ਨਮਸਤੇ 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 ਜੀ ਧਾਰਨਾ ਦੇ ਲਈ ਮੁਖਸਾਰ ਬੈਣੀ ਧਾਰਨਾ किसी भी गल की फिक्रात नहीं करनी क्योंकि ये ड्रामा बिल्कुल एक्यूरेट बनिया होया है सारे एक्टर इस विच अपना अपना पार्ट बजा रहे ने दूजा जीवन मुक्ति पद सदा सुखी बनन दे रही अंदर विच एक बाप दा सिमरन करना है मुंह तो कुछ भी बोलना नहीं है भोजन बनाने खाने समय बाप की याद विच जरूर रहना है वरदान है स्वात ईर्ष्या चिड़चड़ेपन तो मुक्त रहने वाले क्रोध मुक्त भव स्वात ईर्षा चिड़चड़ेपन तो मुक्त रहने वाले क्रोध मुक्त भव कोई भी विचार पने दो सेवा दे लिए खुद नो ऑफर करो लेकिन विचार के पीछे उस विचार नो इच्छा दे रूप विच बदली ना करो जब ओ संकल्प इच्छा दे रूप विच बदलदा है तब चिड़चड़ापन आंदा है लेकिन निस्वार्थों के विचार को स्वार्थ रख के नहीं मैं कहा तो होना ही चाहिए है ये नहीं सोचो ऑफर करो क्यों क्या विच नहीं जाओ नहीं ता ईर्षा त्रिना एक एक साथ ही आते थे स्वार्थ या ईर्खा के कारण क्रोध पैदा होंगे और उस तो मुक्त बनो स्लोगन है शांति दूत बन के सबनु शांति देना यही तो हाड़ा ऑक्यूपेशन है ਸ਼ਾਂਤੀ ਦੂਤ ਬਣ ਕੇ ਸਭ ਨੂੰ ਸ਼ਾਂਤੀ ਦੇਣਾ ਇਹ ਹੀ ਤੁਹਾਡਾ ਆਪਕੋ ਫਿਸ਼ਨ ਹੈ ਕੋਮ ਸ਼ਾਂਤੀ